ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। Rajvir ਜਵੰਦਾ ਦਾ ਇਹ ਗਾਣਾ, ਜਿਸ ਤੋਂ ਬਾਅਦ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ ਸੀ ਤੇ ਬੜੇ ਹੀ ਭਰੇ ਮਨ ਦੇ ਨਾਲ ਇਹ ਖਬਰ ਸਾਂਝੀ ਕਰਨੀ ਪੈ ਰਹੀ ਹੈ ਕਿ Rajvir ਜਵੰਦਾ ਦੇ ਜੱਦੀ ਪਿੰਡ 'ਚ ਅੱਜ ਉਹਨਾਂ ਦੀ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ। Rajvir ਜਵੰਦਾ ਨੇ ਜਦੋਂ ਇਹ ਗਾਣਾ ਗਾਇਆ ਸੀ ਤਾਂ ਉਸ ਤੋਂ ਬਾਅਦ ਦੇ ਵਿੱਚ ਸਾਰੀਆਂ ਮਾਵਾਂ ਵੀ ਜਿਹੜੀਆਂ ਇੱਕ ਵਾਰ ਭਾਵੁਕ ਹੋ ਗਈਆਂ ਸੀ ਤੇ ਸਾਰਿਆਂ ਦੇ ਦਿਲਾਂ ਦੇ ਵਿੱਚ Rajvir ਜਵੰਦਾ ਦੇ ਲਈ ਬੜਾ ਪਿਆਰ ਸੀ, ਬੜਾ ਸਤਿਕਾਰ ਸੀ, ਕਿਉਂਕਿ Rajvir ਜਵੰਦਾ ਦੇ ਵਿੱਚ ਕਦੇ ਵੀ ਹੰਕਾਰ ਨਹੀਂ ਸੀ। ਤੇ ਅੱਜ Rajvir ਜਵੰਦਾ ਦੀ ਅੰਤਿਮ ਜਿਹੜੀ ਅਰਦਾਸ ਹੈ ਉਹਨਾਂ ਦੇ ਪਿੰਡ 'ਚ ਕੀਤੀ ਜਾ ਰਹੀ ਹੈ। ਉੱਥੇ ਸਾਰੀਆਂ ਸ਼ਖਸੀਅਤਾਂ ਨੇ, ਕਲਾਕਾਰ ਨੇ, ਉਹ ਪਹੁੰਚ ਰਹੇ ਨੇ। ਉਹਨਾਂ ਦੇ ਜਿਗਰੀ ਯਾਰ ਜਿਹੜੇ ਕਿ ਪਹਿਲੇ ਦਿਨ ਤੋਂ ਹੀ Rajvir ਜਵੰਦਾ ਦੇ ਨਾਲ ਖੜ੍ਹੇ ਸੀ, ਅੱਜ ਉਹ ਵੀ ਭਾਵੁਕ ਹੋਏ ਨਜ਼ਰ ਆ ਰਹੇ ਨੇ। ਬੇਸ਼ੱਕ ਦੀ Rajvir ਜਵੰਦਾ ਜ਼ਿੰਦਗੀ ਦੀ ਜੰਗ ਹਾਰ ਗਏ ਨੇ, ਪਰ ਉਹਨਾਂ ਨੇ ਦੁਨੀਆ ਦੇ ਵਿੱਚ ਕੀ ਖੱਟਿਆ, ਅੱਜ ਉਹਨਾਂ ਦੇ ਪਿੰਡ ਦੇ ਵਿੱਚ ਹੋਇਆ ਇਕੱਠ ਸਾਫ਼-ਸਾਫ਼ ਦੱਸ ਰਿਹਾ। Rajvir ਜਵੰਦਾ ਦੇ ਪਿੰਡ ਅੱਜ ਹਜ਼ਾਰਾਂ ਦਾ ਇਕੱਠ ਹੈ, ਕਿਉਂਕਿ ਉਹਨਾਂ ਦੀ ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੇ ਪਿੰਡ 'ਚ ਕੀਤੀ ਜਾ ਰਹੀ ਹੈ ਤੇ ਸਾਰਿਆਂ ਦੀਆਂ ਅੱਖਾਂ ਨਮ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ Rajvir ਜਵੰਦਾ ਨੇ ਜਿਹੜੇ ਉਹ ਸਾਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਏ ਨੇ। ਬੇਸ਼ੱਕ ਦੀ Rajvir ਜਵੰਦਾ ਜਿਹੜੇ ਸਰੀਰਕ ਵਿਛੋੜਾ ਦੇ ਗਏ ਨੇ, ਪਰ ਰੂਹਾਨੀ ਤੌਰ 'ਤੇ ਹਮੇਸ਼ਾ Rajvir ਜਵੰਦਾ ਸਾਡੇ ਨਾਲ ਰਹਿਣਗੇ। Rajvir ਜਵੰਦਾ ਨੇ ਲਗਾਤਾਰ ਦਸ ਦਿਨ ਜ਼ਿੰਦਗੀ ਤੇ ਮੌਤ ਦੀ ਲੜਾਈ ਲੜੀ ਹੈ, ਪਰ ਆਖਿਰਕਾਰ ਬੜੇ ਹੀ ਦੁਖੀ ਹੋ ਕੇ ਕਹਿਣਾ ਪੈ ਰਿਹਾ ਕਿ ਉਹ ਜ਼ਿੰਦਗੀ ਦੀ ਜੰਗ ਹਾਰ ਗਏ ਤੇ ਉਹ ਹਮੇਸ਼ਾ ਦੇ ਲਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਜਦੋਂ Rajvir ਜਵੰਦਾ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਉਸੇ ਦਿਨ ਤੋਂ ਹੀ ਲਗਾਤਾਰ ਜਿਹੜੀਆਂ ਅਰਦਾਸਾਂ ਨੇ ਉਹ ਲੋਕਾਂ ਦੇ ਵੱਲੋਂ, ਫੈਨਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ ਤੇ ਕਿਹਾ ਜਾ ਰਿਹਾ ਸੀ ਕਿ Rajvir ਜਵੰਦਾ ਛੇਤੀ ਠੀਕ ਹੋ ਜਾਣ ਤੇ ਆਪਣੇ ਘਰ ਵਾਪਸ ਪਰਤ ਜਾਣ। ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਜਿਹੜੇ ਪਾਠ ਸੀ ਉਹ ਖਲਵਾਏ ਗਏ ਸੀ ਕਿ Rajvir ਜਵੰਦਾ ਠੀਕ ਹੋ ਜਾਵੇ, ਕਿਉਂਕਿ ਚੰਗੇ ਲੋਕਾਂ ਦੀ ਜ਼ਰੂਰਤ ਇਸ ਦੁਨੀਆ 'ਤੇ ਹਮੇਸ਼ਾ ਹੀ ਰਹਿੰਦੀ ਹੈ। ਪਰ ਕਹਿੰਦੇ ਨੇ ਕਿ ਚੰਗੇ ਲੋਕਾਂ ਨੂੰ ਰੱਬ ਵੀ ਛੇਤੀ ਹੈ ਜਿਹੜਾ ਉਹ ਬੁਲਾ ਲੈਂਦਾ, ਜਿਸ ਦੇ ਚਲਦਿਆਂ Rajvir ਜਵੰਦਾ ਦੀ ਅਜੇ ਕੋਈ ਉਮਰ ਨਹੀਂ ਸੀ, ਉਹ ਛੋਟੀ ਉਮਰੇ ਹੀ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ ਤੇ ਪਿੱਛੋਂ ਉਹਨਾਂ ਦਾ ਘਰ ਪਰਿਵਾਰ, ਉਹਨਾਂ ਦੇ ਬੱਚੇ ਰੁਲ ਗਏ ਨੇ, ਕਿਉਂਕਿ ਇੱਕ ਪਿਤਾ ਦਾ ਸਾਇਆ ਜਦੋਂ ਬੱਚੇ ਦੇ ਸਿਰ ਤੋਂ ਉੱਠਦਾ ਹੈ ਤਾਂ ਉਸਦਾ ਦਰਦ ਤਾਂ ਉਹ ਬੱਚਾ ਹੀ ਜਾਣ ਸਕਦਾ ਹੈ। ਹਾਲਾਂਕਿ Rajvir ਜਵੰਦਾ ਦੇ ਪਿੰਡ ਅੱਜ ਕਲਾਕਾਰ ਪਹੁੰਚ ਰਹੇ ਨੇ, ਉਹਨਾਂ ਦੇ ਜਿਗਰੀ ਯਾਰ ਜਿਹੜੇ ਪਹਿਲੇ ਦਿਨ ਤੋਂ ਹੀ ਉਹਨਾਂ ਦੇ ਨਾਲ ਖੜ੍ਹੇ ਨੇ, ਜਿਵੇਂ ਐਮੀ ਵਿਰਕ, ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਤੇ ਹੋਰ ਵੀ ਰੇਸ਼ਮ ਅਨਮੋਲ ਤੇ ਹੋਰ ਕਈ ਕਲਾਕਾਰ ਜਿਹੜੇ ਪਹਿਲੇ ਦਿਨ ਤੋਂ ਹੀ ਉਹਨਾਂ ਦੇ ਨਾਲ ਖੜ੍ਹੇ ਨੇ। ਹਾਲਾਂਕਿ ਜਸ ਬਾਜਵਾ ਵੀ ਕਾਫੀ ਭਾਵੁਕ ਹੋਏ ਨਜ਼ਰ ਆ ਰਹੇ ਨੇ, ਸਾਰੇ ਹੀ ਉਹਨਾਂ ਦੇ ਪਿੰਡ ਪਹੁੰਚ ਰਹੇ ਨੇ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਸ ਗੱਲ ਦਾ ਬੜਾ ਦੁੱਖ ਹੈ ਕਿ ਅਸੀਂ ਚਾਹ ਕੇ ਵੀ ਆਪਣੇ ਯਾਰ ਨੂੰ ਨਹੀਂ ਬਚਾ ਸਕੇ, ਕਿਉਂਕਿ ਕਈ ਵਾਰ ਸਾਡੇ ਕੋਲ ਬਹੁਤ ਪੈਸਾ ਹੁੰਦਾ ਪਰ ਰੱਬ ਦੀਆਂ ਕਰਾਮਾਤਾਂ ਅੱਗੇ ਪੈਸਾ ਵੀ ਕੰਮ ਨਹੀਂ ਆਉਂਦਾ, ਕਿਉਂਕਿ ਕਿੱਥੇ ਇੰਨੀ ਦੁਨੀਆ ਦੀਆਂ ਜਿਹੜੀਆਂ ਅਰਦਾਸਾਂ ਨੇ ਉਹ ਕੀਤੀਆਂ ਜਾ ਰਹੀਆਂ ਸੀਗੀਆਂ, ਪਰ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀ ਕਿ ਰੱਬ ਨੇ ਕਿਸੇ ਦੀ ਵੀ ਅਰਦਾਸ ਹੈ ਜਿਹੜੀ ਉਹ ਕਬੂਲ ਨਹੀਂ ਕੀਤੀ ਤੇ ਆਖਿਰਕਾਰ ਰਾਜਵੀਰ ਜਵੰਦਾ ਨੂੰ ਜਿਹੜੀ ਜ਼ਿੰਦਗੀ ਦੀ ਜੰਗ ਹੈ ਉਹ ਹਾਰਨੀ ਪਈ। ਪਰ ਉਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਸੋਗ ਦੀ ਲਹਿਰ ਉਹ ਹੈ, ਕਿਉਂਕਿ ਰਾਜਵੀਰ ਜਵੰਦਾ ਦੇ ਚਾਹੁਣ ਵਾਲੇ ਇਸ ਦੁਨੀਆ 'ਤੇ ਬੇਹੱਦ ਜ਼ਿਆਦਾ ਸੀ ਤੇ ਉਹਨਾਂ ਦੇ ਜੱਦੀ ਪਿੰਡ ਪੋਣਾ ਦੇ ਵਿੱਚ ਅੱਜ ਜਿਹੜੀਆਂ ਅੰਤਿਮ ਰਸਮਾਂ ਅੱਜ ਹੋ ਜਾਣਗੀਆਂ, ਕਿਉਂਕਿ ਅੰਤਿਮ ਅਰਦਾਸ ਹੈ ਜਿਹੜੀ ਉਹ ਰਾਜਵੀਰ ਜਵੰਦਾ ਦੇ ਪਿੰਡ ਅੱਜ ਕੀਤੀ ਜਾ ਰਹੀ ਹੈ ਤੇ ਸਾਰੇ ਕਲਾਕਾਰ, ਸਾਰੀ ਦੁਨੀਆ ਅੱਜ ਭਾਵੁਕ ਹੋਈ ਨਜ਼ਰ ਆ ਰਹੀ ਹੈ ਤੇ ਸਾਰੇ ਇੱਕੋ ਹੀ ਚੀਜ਼ ਕਹਿ ਰਹੇ ਨੇ ਕਿ ਬੇਸ਼ੱਕ ਦੀ ਰਾਜਵੀਰ ਇਸ ਦੁਨੀਆ ਤੋਂ ਚਲਾ ਗਿਆ, ਪਰ ਉਹ ਸਾਡੇ ਦਿਲਾਂ ਦੇ ਵਿੱਚੋਂ ਕਦੇ ਵੀ ਨਹੀਂ ਨਿਕਲੇਗਾ।